ਜਿਹੜੀ ਇਹ ਪੱਥਰ ਨਾਖ ਇਹਨੂੰ ਕਹਿੰਦੇ ਆ, ਇਹ ਬਾਗਬਾਨੀ ਵਿਭਾਗ ਗੌਰਮੈਂਟ ਦਾ ਵਿਭਾਗ ਆ, ਜਲੰਧਰ ਛਾਉਣੀ ਤੋਂ ਇਹ ਉਹਨਾਂ ਨੇ ਆਪਾਂ ਨੂੰ ਸਤਾਰਾਂ ਸੌ ਬੂਟਾ ਦਿੱਤਾ।
ਹਾਂਜੀ
ਆਹ ਵਾ ਨਾਖ ਇਸ ਵੇਲੇ ਲਾ ਰਹੇ ਆ।
ਹਾਂਜੀ।
ਇਹ ਕਿਸਮ ਦੀ ਆਪਾਂ ਪਨੀਰੀ ਇੱਕ ਸਾਲ ਵਾਸਤੇ ਆਪਣੇ ਖੱਤੇ 'ਚ ਤਿਆਰ ਕਰ ਰਹੇ ਆ, ਪਰ ਜਿਹੜੀਆਂ ਇਹਦੀਆਂ ਵਿੱਚੋਂ ਸ਼ਾਖਾ ਵਾ, ਇਹਨਾਂ ਦੇ ਵਿੱਚੋਂ ਫਿਰ ਸ਼ਾਖਾ ਨਿਕਲਣਗੀਆਂ, ਇਹਦਾ ਦਰਖਤ ਵਧੀਆ ਛਤਰੀ ਵਾਲਾ ਬਣੂਗਾ।
ਅੱਛਾ। ਹਾਂ, ਛਤਰੀ ਵਾਲਾ ਬਣ
ਇਹ ਤਕਰੀਬਨ ਸੌ ਰੁਪਏ ਦਾ ਆਪਾਂ ਨੂੰ ਉੱਥੋਂ ਪੈਂਦਾ ਵਾ। ਐਪਲ ਦਾ ਬੂਟਾ ਵੀ ਆ, ਤਿੰਨ ਵੈਰਾਈਟੀਆਂ ਆਪਣੇ ਕੋਲ ਆ, ਹਰਮਨ ਨੜਿੰਨਵੇਂ, ਅੰਨਾ ਤੇ ਡਿਜ਼ਾਸਟਰ ਗੋਲਡ। ਇਹ ਤਕਰੀਬਨ ਆਪਾਂ ਨੂੰ ਪਹੁੰਚ ਆ ਤਕਰੀਬਨ ਇੱਕ ਸੌ ਵੀਹ ਰੁਪਏ ਨੂੰ ਆਪਾਂ ਨੂੰ ਪਈ ਆ। ਇਹ ਤਾਂ ਆਪਾਂ ਪੋਲੀਥੀਨ ਵਿੱਚ ਲੈਂਦੇ, ਉਹ ਜਦੋਂ ਮਰਜ਼ੀ ਲਾ ਸਕਦੇ ਆ।
ਜੀ।
ਇਹ ਆਪਾਂ ਨੂੰ ਸਿਰਫ ਜੜ੍ਹਾਂ ਹੀ ਮਿਲਦੀਆਂ ਵਾ। ਇਹ ਜਦੋਂ ਸੁੱਤੀ ਅਵਸਥਾ ਵਿੱਚ ਹੁੰਦੇ ਆ, ਜਨਵਰੀ ਦਸੰਬਰ ਤੇ ਜਨਵਰੀ ਦੇ ਵਿੱਚ ਉਹ ਪੱਤੇ ਝੜ ਜਾਂਦੇ ਆ, ਇਹ ਉਦੋਂ ਹੀ ਇਹ ਬੂਟੇ ਲੱਗਦੇ ਆ ਸਾਲ 'ਚ ਇੱਕ ਵਾਰ।
ਓਕੇ ਜੀ। ਹੂੰ
ਜਿਹੜੇ ਮੈਨੂੰ ਇਨਕੁਆਇਰੀ ਮਾੜੀ ਮੋਟੀ ਆਈ ਆ, ਟੈਲੀਫੋਨ ਨੰਬਰ ਸਾਰੇ ਏਰੀਆ 'ਚੋਂ ਜਿਹੜੇ ਮੁੰਡੇ ਕਰਦੇ ਇੱਕ ਦੂਜੇ ਦੇ ਨਾਲ ਸਾਡਾ ਸੰਪਰਕ ਆ, ਉਹ ਤਿੰਨ ਲੱਖ ਤੋਂ ਉੱਤੇ ਚੱਲ ਜਾਂਦਾ ਠੇਕਾ ਇਹਦਾ।
ਹੂੰ। ਪਿਛਲੇ ਦਿਨੀ ਆਪਾਂ ਵੀਡੀਓ ਪਾਈ ਸੀ ਜਿਹਦੇ 'ਚ ਤੁਹਾਨੂੰ ਦੱਸਿਆ ਸੀਗਾ ਕਿ ਸਤਾਰਾਂ ਸੌ ਨਾਖ ਜਿਹੜੀ ਆ ਉਹ Dhandowal ਵਾਲੇ ਲਾਉਣ ਲੱਗੇ ਨੇ, ਤੇ ਉਹ ਲਾਉਣੀਆਂ ਕਿੱਦਾਂ ਤੇ ਉਹ ਕਿਹੜੇ ਮੌਸਮ 'ਚ ਲਾ ਰਹੇ ਨੇ, ਕਿੱਥੋਂ ਇਹਨਾਂ ਨੇ ਬੂਟੇ ਅਰੇਂਜ ਕੀਤੇ ਆ ਤੇ ਇਹ ਕਿਹੜਾ ਕੀ ਇਹਨਾਂ ਦੀ ਸਾਂਭ ਸੰਭਾਲ ਆ, ਕਿਉਂਕਿ ਆਪਾਂ ਇਹ ਬਾਗ ਲਾਉਣ ਲੱਗੇ ਨੇ ਇਹਦੇ ਬਾਰੇ ਦੱਸਿਆ ਸੀ। ਮੈਂ ਚਾਹੁੰਦਾ ਸੀ ਵੀ ਜੇ ਤੁਹਾਡੇ 'ਚੋਂ ਕੋਈ ਅੱਗੋਂ ਚਾਹੁੰਦਾ ਆ ਕਿ ਅਸੀਂ ਵੀ ਕੁਝ ਬੂਟੇ ਲਾ ਕੇ ਐਕਸਪੈਰੀਮੈਂਟ ਕਰੀਏ ਤਾਂ ਉਹ ਜ਼ਰੂਰ ਕਰ ਲਈਓ। ਪਹਿਲਾਂ ਤਾਂ ਆਪਾਂ ਇਹ ਦੱਸੀਏ ਵੀ ਇਹ ਆਪਾਂ ਬੂਟੇ ਜਿਹੜੇ ਆ ਇਹ ਕਿੱਥੋਂ ਅਰੇਂਜ ਕੀਤੇ ਆ।
ਪੱਥਰ ਨਾਖ ਇਹਨੂੰ ਕਹਿੰਦੇ ਆ।
ਹਾਂਜੀ
ਇਹ ਬਾਗਬਾਨੀ ਵਿਭਾਗ ਗੌਰਮੈਂਟ ਦਾ ਵਿਭਾਗ ਆ।
ਜੀ।
ਇਹਨਾਂ ਦੇ ਦੋ ਡੀਪੂ ਹੈਗੇ, ਇੱਕ ਫਿਲੌਰ ਵਾ ਤੇ ਇੱਕ ਜਲੰਧਰ ਛਾਉਣੀ ਆ।
ਹਾਂਜੀ, ਜਲੰਧਰ ਛਾਉਣੀ।
ਆਪਾਂ ਜਲੰਧਰ ਛਾਉਣੀ ਤੋਂ ਇਹ ਸਤਾਰਾਂ ਸੌ ਬੂਟਾ ਜਸਵੀਰ ਸਿੰਘ ਜੀ ਆ ਜਿਹੜੇ ਉੱਥੇ ਦੇ ਇੰਚਾਰਜ, ਉਹਨਾਂ ਨੇ ਆਪਾਂ ਨੂੰ ਸਤਾਰਾਂ ਸੌ ਬੂਟਾ ਦਿੱਤਾ ਹੈ। ਆਪਾਂ ਜਿਹੜੀ ਆਹ ਵਾ ਨਾਖ ਇਸ ਵੇਲੇ ਲਾ ਰਹੇ ਆ, ਇਹ ਕਿਸਮ ਦੀ ਆਪਾਂ ਪਨੀਰੀ ਇੱਕ ਸਾਲ ਵਾਸਤੇ ਆਪਣੇ ਖੱਤੇ 'ਚ ਤਿਆਰ ਕਰ ਰਹੇ ਆ।
ਹਾਂਜੀ। ਅੱਛਾ।
ਤੇ ਇਹਦੇ ਵਿੱਚ ਨਾਲ ਜਿਹੜੀ ਆ ਨਾਲ ਆ ਲਾਈਨ ਵਾ, ਇਹਦੇ ਵਿੱਚ ਤਕਰੀਬਨ ਡੇਢ ਸੌ ਸੇ ਦਾ ਬੂਟਾ ਵਾ ਤੇ ਤਿੰਨ ਤੇ ਜਿਹੜੀ ਆਪਾਂ ਤਿਆਰੀ ਕਰਦੇ ਸੀਗੇ।
ਹਾਂ ਹਾਂ, ਇਹ ਜਿਹੜੀ ਆਪਾਂ ਪਿਛਲੇ ਦਿਨੀ ਤਿਆਰੀ ਕਰਦਿਆਂ ਦੀ ਦਿਖਾਈ ਸੀ।
ਤੇ ਇਹਨੂੰ ਸੈਂਟਰ ਵਿੱਚ ਲਾਉਣ ਦਾ ਇਹ ਮਤਲਬ ਆ, ਇੱਕ ਪਨੀਰੀ ਆਪਣੀ ਮੈਚੁਰ ਹੋ ਜੂਗੀ ਇੱਥੇ ਲਾਉਣ 'ਚ।
ਓਕੇ।
ਜਿੰਨਾ ਜਦੋਂ ਪਨੀਰੀ ਨੇ ਆਪਾਂ ਮੈਚੁਰ ਹੋਈ, ਜਿਹੜਾ ਆਪਾਂ ਫਲ ਜੇ ਛੇ ਸਾਲ ਹੀ ਦਿੰਦਾ ਫਲ ਬੂਟਾ, ਇਹ ਆਪਾਂ ਨੂੰ ਇੱਕ ਸਾਲ ਪਹਿਲੋਂ ਫਲ ਦੇ ਜੂਗਾ, ਇੱਕ ਸਾਲ ਆਪਣੇ ਖੱਤੇ 'ਚ ਰਹਿ ਜੂਗਾ।
ਹਾਂ ਹੂੰ।
ਤੇ ਪਲੱਸ ਅਸੀਂ ਆਪਾਂ ਜਿਹੜਾ ਵਾ ਦੋ ਸੌ ਬੂਟਾ ਸਿੱਧਾ ਲਾਉਣਾ ਵੀ ਆ ਖੱਤੇ ਵਿੱਚ।
ਆਪਣੇ ਕੋਲ ਜਿਹੜਾ ਐਡਾ ਹੀ ਆਇਆ ਜਾਂ?
ਨਹੀਂ, ਇਹ ਤਕਰੀਬਨ ਛੇ ਫੁੱਟ ਦੇ ਲਾਗੇ ਛਾਗੇ ਸੀਗਾ, ਛੇ ਸਾਢੇ ਛੇ ਫੁੱਟ। ਇਹ ਤਕਰੀਬਨ ਹਾਂ ਕਾਫੀ ਬੂਟਾ ਉੱਚਾ ਹੈਗਾ।
ਅੱਛਾ, ਐਡਾ ਬੂਟਾ, ਠੀਕ ਆ।
ਇਹਨੂੰ ਵਿਚਕਾਰ ਇਹਨੂੰ ਕੱਟਿਆ ਵੀ ਇਹਦੀ ਜਿਹੜੀ ਨਹੀਂ ਤਾਂ ਸਿੱਧੀ ਇਹਦੀ ਜਿਹੜੀ ਗਰੋਥ ਹੋਣੀ ਸੀ, ਸਿੱਧੇ ਜਾਣੇ ਸੀਗੇ।
ਫਿਰ ਇਹਨੂੰ ਕੱਟਿਆ ਕਿਉਂ?
ਹੁਣ ਇਹਦੇ 'ਚ ਸ਼ਾਖਾ ਜ਼ਿਆਦੀਆਂ ਵਿੱਚ ਦੀ ਆ ਜਾਣਗੀਆਂ।
ਜ਼ਿਆਦੀ ਹੋ ਜਾਣੀ ਆ। ਸੈਂਟਰਲ ਸ਼ਾਖ ਜਾਣੀ ਆਪਣਾ ਕੱਟਣ ਦਾ ਕਾਰਨ ਇਹ ਆ ਵੀ ਆਪਾਂ ਸੈਂਟਰਲ ਸ਼ਾਖ ਜਾਣੀ ਕਿ ਇਹਦੀ ਗਰੋਥ ਸੈਂਟਰ ਤੋਂ ਜ਼ਿਆਦੀ ਨਾ ਹੋਵੇ।
ਹਾਂ, ਸੈਂਟਰ ਤੋਂ ਗਰੋਥ ਨਾ ਵੀ ਇਹਦੀ ਜਿਹੜੀ ਫਟਾਰ ਆ ਸਾਈਡਾਂ ਨੂੰ ਜ਼ਿਆਦੀ ਆਵੇ। ਇਹ ਤਕਰੀਬਨ ਸੌ ਰੁਪਏ ਦਾ ਆਪਾਂ ਨੂੰ ਉੱਥੋਂ ਪੈਂਦਾ ਵਾ।
ਸੌ ਰੁਪਏ ਦਾ ਬੂਟਾ।
ਹਾਂ, ਇੱਕ ਬੂਟਾ ਸੌ ਦਾ ਵਾ। ਤੇ ਜਿਹੜਾ ਐਪਲ ਦਾ ਵੀ ਆ, ਤੁਹਾਨੂੰ ਮੈਂ ਉਹ ਵੀ ਦੱਸ ਦੇਣਾ ਚਾਹੁੰਦਾ ਕਿ ਜ਼ਿਮੀਂਦਾਰ ਦਾ ਕਿਸੇ ਨਰਸਰੀ ਤੋਂ ਨੁਕਸਾਨ ਨਾ ਹੋਵੇ, ਵੀ ਜੇ ਜ਼ਿਮੀਂਦਾਰ ਦੇ ਵੀ ਪੈਸੇ ਬਚ ਸਕਦੇ ਹੋਣ।
ਅੱਛਾ।
ਜਿਹੜਾ ਐਪਲ ਦਾ ਬੂਟਾ ਵੀ ਆ, ਤਿੰਨ ਵੈਰਾਈਟੀਆਂ ਆਪਣੇ ਕੋਲ ਆ, ਹਰਮਨ ਨੜਿੰਨਵੇਂ, ਅੰਨਾ ਤੇ ਡਿਜ਼ਾਸਟਰ ਗੋਲਡ। ਇਹ ਤਕਰੀਬਨ ਆਪਾਂ ਨੂੰ ਪਹੁੰਚ ਆ ਤਕਰੀਬਨ ਇੱਕ ਸੌ ਵੀਹ ਰੁਪਏ ਨੂੰ ਆਪਾਂ ਨੂੰ ਪਈ ਆ।
ਹੂੰ।
ਉਹਦੇ ਬਾਈ ਪਾਰਸਲ ਦੇ ਵਿੱਚ ਉਹਨਾਂ ਨੇ ਆਪਾਂ ਨੂੰ ਬੂਟੇ ਭੇਜੇ ਆ, ਤੇ ਜਿਹੜੇ ਆ ਨਾਖ ਦੇ ਬੂਟੇ ਆਪਾਂ ਨੂੰ ਆਪ ਜਾ ਕੇ ਲਿਆਉਣੇ ਪਏ ਆ।
ਅੱਛਾ, ਠੀਕ ਆ। ਲਓ ਜੀ, ਹੋਰ ਵੀ ਸੱਜਣ ਆਪਣੇ ਕੋਲ ਆ ਗਏ ਆ।
ਇਹ ਸਾ Paramjit Singh Pamma U S A, ਤੇ ਨਾਲ ਸਾਡੇ ਮਾਸੀ ਦਾ ਮੁੰਡਾ ਲੜਕਾ ਪਰਮਜੀਤ ਸਿੰਘ ਪੰਮਾ।
ਤੇ ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ। ਆ ਜਾਓ ਜੀ, ਆ ਜਾਓ।
ਹਾਂ ਹਾਂ
ਅਸੀਂ ਗੱਲਾਂ ਬਾਤਾਂ ਕਰਦੇ ਤੇ ਨਾਲ ਤੁਹਾਨੂੰ ਹੁਣੇ ਦੇਖਿਆ, ਮੈਨੂੰ ਲੱਗਾ, ਮੈਂ ਕਿਹਾ ਕਿ ਕੋਈ ਬੰਦੇ ਆਪਣੇ ਕੋਲ ਹੀ ਆਏ ਆ, ਕਹਿੰਦੇ ਆਪਣੇ ਕੋਲ ਹੀ ਆਏ ਨੇ।
ਹਾਂ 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 ਆਪਾਂ ਜੇ ਇੱਧਰਲੀਆਂ ਨਾਖਾਂ ਦੇਖ ਹੀ ਸਕਦੇ ਆਪਾਂ, ਇੱਥੇ ਜਿਹੜੀ ਵੱਡੀ ਨਾਖ, ਇਹ ਵੀ ਨਾਖ ਹੀ ਆ, ਤੇ ਇਹ ਪੁਰਾਣੀ ਇਹ ਹੈਗੀ ਤਕਰੀਬਨ ਨੌ ਦਸ ਸਾਲ ਪੁਰਾਣੀ।
ਇਹ ਨਾਖਾਂ ਹੀ ਨੇ? ਆ ਜਾਓ, ਦਿਖਾਓ ਜੀ ਤੁਸੀਂ। ਅੱਛਾ ਜੀ, ਆ ਜਾਓ ਜੀ।
ਤੇ ਜਿਸ ਤਰ੍ਹਾਂ ਉਹਨੂੰ ਵਿਚਕਾਲਿਓਂ ਕੱਟਿਆ ਗਿਆ ਸੀਗਾ, ਤੇ ਤੁਸੀਂ ਆਪ ਦੇਖ ਸਕਦੇ ਤੇ ਉਹਦੇ ਸਾਈਡਾਂ ਤੋਂ ਕਿੰਨੀਆਂ, ਤੇ ਤੁਸੀਂ ਇਹ ਚੋਂ ਦੇਖਦੇ ਵੀ ਸਾਈਡਾਂ ਤੋਂ ਬ੍ਰਾਂਚਾਂ ਕਿੰਨੀਆਂ ਨਿਕਲੀਆਂ ਵਾ, ਹੈ ਕਿ ਨਹੀਂ?
ਓਕੇ, ਇਹ ਨਾਖਾਂ ਹੀ ਆ।
ਇਹ ਵੀ ਨਾਖਾਂ ਹੀ ਆ। ਇਸੇ ਤਰ੍ਹਾਂ ਉਹਦੀਆਂ ਜੇ ਸਾਈਡਾਂ ਤੋਂ ਬ੍ਰਾਂਚਾਂ ਜ਼ਿਆਦੀਆਂ ਨਿਕਲਣੀਆਂ, ਜੇ ਤੋਂ ਆਪਾਂ ਨੂੰ ਹਰੇਕ ਬ੍ਰਾਂਚ ਤੋਂ ਹੀ ਫਲ ਮਿਲਣਾ ਵਾ।
ਨਾਖ ਜਿੱਦਾਂ ਹੁਣ ਇਹ ਆਪਾਂ ਲਾ ਵੀ ਲਈ, ਇਹ ਆਪਾਂ ਇਹਨਾਂ ਦਿਨਾਂ 'ਚ ਕਿਉਂ ਲਾ ਰਹੇ ਆ, ਇਹ ਵੀ ਦੱਸ ਦਿਓ ਮੈਂ ਕਹਿੰਦਾ।
ਇਹ ਜਿਹੜਾ ਜਿਹਦੇ ਪੱਤ ਝੜ ਚ ਇੱਥੇ ਆਣ ਕੇ ਜਿਸ ਦਰਖਤ ਦੇ ਪੱਤੇ ਝੜਦੇ ਆ, ਜੇ ਤਾਂ ਆਪਾਂ ਪੋਲੀਥੀਨ ਵਿੱਚ ਲੈਂਦੇ ਉਹ ਜਦੋਂ ਮਰਜ਼ੀ ਲਾ ਸਕਦੇ ਆ।
ਹਾਂਜੀ ਜੀ,
ਇਹ ਆਪਾਂ ਨੂੰ ਸਿਰਫ ਜੜ੍ਹਾਂ ਹੀ ਮਿਲਦੀਆਂ ਵਾ। ਇਹ ਜਦੋਂ ਸੁੱਤੀ ਅਵਸਥਾ ਵਿੱਚ ਹੁੰਦੇ ਆ, ਜਨਵਰੀ ਦਸੰਬਰ ਤੇ ਜਨਵਰੀ ਦੇ ਵਿੱਚ ਉਹ ਪੱਤੇ ਝੜ ਜਾਂਦੇ ਆ, ਇਹ ਉਦੋਂ ਹੀ ਇਹ ਬੂਟੇ ਲੱਗਦੇ ਆ, ਸਾਲ 'ਚ ਇੱਕ ਵਾਰੀ।
ਓਕੇ ਜੀ। ਹੂੰ, ਸਾਲ 'ਚ ਇੱਕ ਵਾਰ, ਠੀਕ ਆ।
ਹਾਂਜੀ ਹਾਂਜੀ ਇਹਨਾਂ ਦਿਨਾਂ 'ਚ ਜਨਵਰੀ 'ਚ ਹੀ ਆਪਾਂ ਲਾ ਸਕਦੇ।
ਹੁਣ ਆਪਾਂ ਜਾਣੀ ਇਹਨਾਂ ਦਿਨਾਂ 'ਚ ਇਹ ਬੂਟਾ ਲਾਉਣਾ, ਜੇ ਉਹ ਜੜ੍ਹ ਦੇ ਰੂਪ ਜਾਂ ਪਨੀਰੀ ਦੇ ਰੂਪ 'ਚ ਆ।
ਹਾਂ, ਜਿਹੜੀ ਜੜ ਪਨੀਰੀ ਵਿੱਚ ਮਿਲਦੀ ਆ ਉਹ ਆਪਾਂ ਨੂੰ ਸ਼ਾਇਦ ਜਿਹੜੀਆਂ ਪੋਲੀਥੀਨ ਬੈਗਾਂ ਵਿੱਚ ਮਿਲਦੀਆਂ ਵਾ, ਸ਼ਾਇਦ ਮੇਰਾ ਉਹਦਾ ਨਹੀਂ ਤਜਰਬਾ, ਸ਼ਾਇਦ ਉਹ ਅੱਗੋਂ ਪਿੱਛੋਂ ਵੀ ਲਾ ਸਕਦੇ ਹੋਈ ਹੈ।
ਠੀਕ ਆ। ਤੇ ਜਿਹੜੀ ਦੂਜੀ ਨਾਖ ਆ ਉਹ ਕਦੋਂ ਲਾਉਣੀ ਹੁੰਦੀ? ਓਕੇ, ਉਹਦਾ ਤਜਰਬਾ ਨਹੀਂ ਆਪਣਾ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਆਹ ਜਿਹੜੀ ਹੁਣ ਫੁੱਲ ਫਲੈਸ਼ਡ ਆ, ਇਹ ਕਿੰਨੇ ਸਾਲ ਪੁਰਾਣੀ ਦੱਸੀ?
ਇਹ ਤਕਰੀਬਨ ਸੱਤ ਅੱਠ ਸਾਲ ਪੁਰਾਣੀ, ਅੱਠ ਸਾਲ ਪੁਰਾਣੀ ਆ।
ਕਿੰਨਾ ਕੁ ਫਲ ਆਉਂਦਾ ਇਹਨੂੰ?
ਇਹਦੇ ਵਿੱਚ ਤਕਰੀਬਨ ਜਿਹੜੀ ਪੂਰੀ ਮੈਚੁਰ ਹੋ ਜਾਂਦੀ, ਦਸ ਸਾਲ ਦੀ ਮੈਚੁਰ ਹੋ ਜਾਂਦੀ ਆ, ਦੋ ਤੋਂ ਤਿੰਨ ਕੁਇੰਟਲ ਤਾਈਂ ਵੀ ਇਹ ਹੋ ਸਕਦੀ ਹੈ। ਬਾਕੀ ਤੁਹਾਡੀ ਦੇਖਭਾਲ ਤੇ ਡਿਪੈਂਡ ਕਰਦਾ ਵਾ।
ਕੀ ਕੋਈ ਕਰਵਾਉਣੀ ਵੀ ਇਹਦੀ ਆਪਾਂ ਦੇਖਭਾਲ ਦੇ ਲਈ ਕੋਈ ਖਾਸ ਪੈਟਰਨ ਵਰਤਣਾ ਜਾਂ ਦਵਾਈ ਕੋਈ ਕੋਈ ਖਾਦ?
ਇਹ ਨਾ ਨਹੀਂ ਨਹੀਂ ਕੋਈ ਇਹ 'ਤੇ ਦਵਾਈ ਕੋਈ ਦਵਾਈ ਨਹੀਂ ਗੀ।
ਹਾਂ।
ਜਿਹੜੀ ਇਹ ਤਾਂ ਜਿਹੜੇ ਆਪਾਂ ਹੋਲ ਕੱਢਦੇ ਆ ਨੇ, ਜਿਹਦੇ 'ਚ ਜਿਹੜੀ ਦੇਸੀ ਰੂੜੀ ਆ ਤੇ ਚਾਹੇ ਡਾਇਆ ਦਸ ਦਸ ਵੀਹ ਵੀਹ ਗ੍ਰਾਮ ਆਪਾਂ ਉਹ ਪਾਈ ਆ।
ਹੂੰ ਹੂੰ
ਹੋਰ ਇਹਦੀ ਕੋਈ ਖਾਸ ਲੋੜ ਨਹੀਂ ਸਾਨੂੰ ਦੇਖਭਾਲ ਕਰਨ ਦੀ, ਸਿਰਫ ਥੋੜ੍ਹੀ ਬਾਹਲੀ ਇਹਨੂੰ ਡਾਇਆ ਤੇ ਜ਼ਰੂਰ ਆਪਾਂ ਪਾ ਸਕਦੇ ਹਾਂ ਪਾਣੀ ਦੇ ਨਾਲ, ਦਸ ਦਸ ਗ੍ਰਾਮ ਦੇ ਹਿਸਾਬ ਦੇ ਨਾਲ ਪੈਣੀ ਆ।
ਦਿਖਾਈਏ। ਅੱਛਾ ਜੀ,
ਇਹ ਵੱਡੇ ਬੋਰੀਆਂ ਦੇ ਹਿਸਾਬ ਨਾਲ ਨਹੀਂ ਵੀ ਆਪਾਂ ਜਿੱਦਾਂ ਆਲੂਆਂ ਨੂੰ ਬੋਰੀਆਂ ਹੀ ਪਾ ਦਿੰਦੇ ਆ, ਵੀ ਹੁਣ ਗੱਲ ਚੱਲਦੀ ਸੀ ਵੀ ਪੰਜ ਬੋਰੀਆਂ ਯੂਰੀਆ ਦੀਆਂ ਪਾਤੀਆਂ, ਇੱਦਾਂ ਦਾ ਕੰਮ ਨੀਗਾ।
ਅੱਛਾ ਜੀ, ਓਕੇ।
ਤੇ ਇਹਨੂੰ ਸਿਰਫ ਪਾਣੀ ਤੇ ਲੋੜ ਅਨੁਸਾਰ ਇਹਨੂੰ ਕੋਈ ਫੰਗੀਸਾਈਡ ਕੋਈ ਇਸ ਵੇਲੇ ਕੋਈ ਬਿਮਾਰੀ ਨਹੀਂ ਪੈਣੀ।
ਟੋਏ ਦੇ ਵਿੱਚ ਛੇ ਇੰਚ ਦੇ ਬਰਮੇ ਦੇ ਨਾਲ ਆਪਾਂ ਟੋਆ ਪੁੱਟ ਲਿਆ।
ਆਪਾਂ ਟੋਆ ਪੱਟਿਆ ਸੀਗਾ, ਇਹਦੇ ਵਿੱਚ ਰੂੜੀ ਸੀਗੀ ਤੇ ਨਾਲ ਸੀਗੀ ਦਸ ਗ੍ਰਾਮ ਡਾਇਆ, ਹਾਂ ਹਾਂ ਦਸ ਗ੍ਰਾਮ ਡਰੂ, ਤੇ ਇਹਨੂੰ ਭਰ ਦਿੱਤਾ ਸੀਗਾ।
ਠੀਕ ਆ। ਰੂੜੀ ਸੀ, ਦਸ ਗ੍ਰਾਮ ਡਾਇਆ ਤੇ ਰੂੜੀ। ਠੀਕ ਆ,
ਹੁਣ ਜਿਹੜੀ ਅਗਲੀ ਆ, ਇਹ ਜਦੋਂ ਆਪਾਂ ਪਾਣੀ ਲਾਉਣਾ ਵਾ ਉਦੋਂ ਇੱਕ ਲੀਟਰ ਸੇਂਕ ਦੀ ਦਵਾਈ ਵਾਸਤੇ ਉਹ ਨਾਲ ਪਾਣੀ ਦੇ ਨਾਲ ਦਿੱਤੀ ਜਾਊਗੀ ਇਹ।
ਠੀਕ ਆ ਜੀ। ਹਾਂ, ਅੱਛਾ ਜੀ, ਠੀਕ ਆ।
ਵੀ ਇਹਨੂੰ ਸੇ ਸੇਂਕ ਦੀ ਤੁਹਾਨੂੰ ਮੇਨ ਖਿਆਲ ਰੱਖਣਾ ਪੈਂਦਾ ਸਾਲ 'ਚ ਦੋ ਵਾਰੀ, ਇੱਕ ਬਰਸਾਤਾਂ 'ਚ, ਇੱਕ ਸਿਆਲਾਂ ਵਿੱਚ, ਇੱਕ ਲੀਟਰ ਪਰ ਏਕੜ।
ਜਦੋਂ ਅੱਛਾ ਜੀ, ਅੱਛਾ ਜੀ, ਪਰ ਏਕੜ, ਜ਼ਿਆਦਾ ਨਹੀਂ।
ਹਾਂ, ਪਰ ਏਕੜ, ਹਾਂ, ਜ਼ਿਆਦਾ ਨਹੀਂ।
ਤੁਸੀਂ ਤੇ ਹੈਗੇ ਆ ਇੱਕ ਤਰ੍ਹਾਂ ਕਹਿ ਲਈਏ ਵੀ ਬਾਗਬਾਨੀ ਦੇ ਵਿੱਚ ਤੁਸੀਂ ਪੁਰਾਣੇ ਆ, ਤੁਹਾਨੂੰ ਤਕਰੀਬਨ ਬਹੁਤ ਸਮਾਂ ਹੋ ਚੱਲਿਆ ਆ, ਬੇਰੀਆਂ 'ਚ ਵੀ ਤੁਹਾਨੂੰ ਚਾਲੀ ਪੰਜਾਹ ਸਾਲ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਬੇਰੀਆਂ ਦੇ ਵਿੱਚ ਚਾਲੀ ਪੰਜਾਹ ਸਾਲ ਹੋ ਗਏ ਤੇ। ਹਾਂਜੀ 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 ਹਾਂ ਹਾਂਜੀ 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 ਬੇਰੀ, ਹਾਂ ਹਾਂਜੀ ਹਾਂਜੀ
ਜਿੱਦਾਂ ਹੁਣ ਆਪਾਂ ਆਹ ਦਰਖਤ ਦੇਖਦੇ ਪਏ ਆ, ਪਰੇ ਬੇਰੀਆਂ ਵੀ ਨੇ, ਹੋਰ ਵੀ ਨੇ। ਹੁਣ ਮੰਨ ਲਓ ਕਿਸੇ ਬੰਦੇ ਨੇ ਨਵੇਂ ਨੇ ਕੰਮ ਕਰਨਾ, ਉਹ ਸਟਾਰਟਿੰਗ ਮੰਨ ਲਓ ਸਾਡੇ ਪਿੱਛੇ ਅੱਜ ਹਜੇ ਦੋ ਤਰੀਕ ਆ, ਉਹ ਤਿੰਨ ਜਾਂ ਚਾਰ ਤਰੀਕ ਨੂੰ ਚੱਕ ਕੇ ਤੇ ਬੂਟੇ ਬੁੱਕ ਕਰਾਉਣ ਤੁਰੇ, ਫਿਰ ਉਹਨੂੰ ਕਿੱਥੋਂ ਸਟਾਰਟਿੰਗ ਕਰਨੀ ਚਾਹੀਦੀ?
ਹਾਂਜੀ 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 ਹਾਂ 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 ਹੁਣ
ਮੇਰੇ ਕਹਿਣ ਦਾ ਮਤਲਬ ਆਪਾਂ ਪਹਿਲਾਂ ਹੀ ਦੱਸ ਦਈਏ, ਕੋਈ ਸਾਡੇ ਪਿੱਛੇ ਕਵੇ ਅਸੀਂ ਯਾਰ ਬੂਟੇ ਲੈ ਆਂਦੇ, ਤੁਸੀਂ ਸਾਨੂੰ ਆਹ ਮੱਤ ਦੇ ਦਿੱਤੀ।
ਹਾਂ
ਆਪਾਂ ਪਹਿਲਾਂ ਹੀ ਬੰਦਿਆਂ ਨੂੰ ਦੱਸੀਏ ਵੀ ਸਾਡੇ ਪਿੱਛੇ ਇੱਦਾਂ ਨਹੀਂ ਲੱਗਣਾ, ਸਟਾਰਟਿੰਗ ਇੱਥੋਂ ਕਰੋ।
ਜਿਹੜੇ ਤੁਸੀਂ ਆਪਦੀ ਜ਼ਮੀਨ ਦੇ ਟੈਸਟ ਕਰਾਓ ਕੀ ਤੁਹਾਡੀ ਜ਼ਮੀਨ 'ਚ ਤੱਤ ਘੱਟ ਵਾ, ਉਹ ਤੱਤ ਤੁਹਾਨੂੰ ਪੂਰੇ ਕਰਨੇ ਚਾਹੀਦੇ ਆ।
ਅੱਛਾ ਜੀ, ਹਾਂ ਜੀ
ਉਦੋਂ ਬਾਅਦ ਜਿਹੜੇ ਬਾਗਬਾਨੀ ਵਿਭਾਗ ਵਾ ਉਹਨਾਂ ਨਾਲ ਸੰਪਰਕ ਪੈਦਾ ਕਰੋ ਵੀ ਇਹਦੇ ਕੀ ਆ।
ਜੀ,
ਬਾਕੀ ਤੁਹਾਨੂੰ ਮਾਰਕੀਟਿੰਗ ਦਾ ਜ਼ਰੂਰ ਖਿਆਲ ਰੱਖਣਾ ਪੈਣਾ ਵਾ ਵੀ ਸਾਡੀ ਕਿਸ ਪਲਾਂਟ ਦੀ ਮਾਰਕੀਟਿੰਗ, ਕਿਸ ਫਰੂਟ ਦੀ ਡਿਮਾਂਡ ਆ, ਅਤੇ ਉਹਦਾ ਹਿਸਾਬ ਦੇ ਨਾਲ ਹੀ ਆਪਦੇ ਏਰੀਏ ਦੇ ਹਿਸਾਬ ਨਾਲ ਲਾਓ।
ਅੱਛਾ ਜੀ ਜੀ, ਅੱਛਾ ਜੀ,
ਅਤੇ ਇੱਦਾਂ ਨਹੀਂ ਵੀ ਆਪਾਂ ਧੱਕੇ ਨਾਲ, ਹੁਣ ਕਿੰਨੂ ਆਪਣੇ ਇਸ ਏਰੀਏ 'ਚ ਨਹੀਂ ਹੁੰਦੇ, ਆਪਾਂ ਜੇ ਕਿੰਨੂ ਲਾ ਲਈਏ, ਹੁਣ ਉਹ ਮਾਲਵੇ ਦੀ ਆ ਵੈਰਾਈਟੀ, ਅਬੋਹਰ ਸਾਈਡ ਦੇ ਉੱਥੇ ਕਿੰਨੂ ਚੱਲਦਾ ਵਾ।
ਅੱਛਾ ਜੀ, ਹਾਂ ਹਾਂ, ਜਾਂ ਮੇਰੇ ਖਿਆਲ ਨਾਲ ਆਪਣੇ ਮਾਝੇ 'ਚ ਵੀ ਹੋ ਜਾਂਦਾ ਆ, ਤਰਨਤਾਰਨ ਸਾਈਡ, ਪੱਟੀ ਸ਼ਹਿਰ, ਇਹਨਾਂ 'ਚ।
ਇਹ ਹਾਂ, ਉਹ ਪੱਟੀ ਸਾਈਡ ਨਾਖ ਬਹੁਤ ਵਧੀਆ ਹੁੰਦੀ ਆ, ਅੰਮ੍ਰਿਤਸਰ ਦਾ ਏਰੀਆ ਜਿਹੜਾ ਮਸ਼ਹੂਰ ਆ, ਅਤੇ ਉਹ ਤਕਰੀਬਨ ਆਪਣੇ ਸਾਰੇ ਇੰਡੀਆ ਵਿੱਚ ਹੀ ਨਾਖ ਜਾਂਦੀ ਅੰਮ੍ਰਿਤਸਰ ਡਿਸਟ੍ਰਿਕਟ ਦੀ।
ਹਾਂ ਜੀ, ਹਾਂਜੀ ਹਾਂਜੀ
ਉਹਨਾਂ ਨੂੰ ਕੋਈ ਬਾਹਲਾ ਟੈਸਟ ਕਰਨ ਦੀ ਲੋੜ ਨਹੀਂ, ਪਰ ਜਿਹੜੇ ਆ ਏਰੀਏ ਦੇ ਹਿਸਾਬ ਨਾਲ ਹੀ ਆਪਾਂ ਨੂੰ ਫਲ ਦੇ ਬੂਟੇ ਲਾਉਣੇ ਚਾਹੀਦੇ ਆ।
ਜੀ, ਹਾਂ,
ਜ਼ਮੀਨ ਦੀ ਤਸੀਰ ਵੀ ਬਹੁਤ ਕਾਊਂਟ ਕਰਦੀ ਆ।
ਪਹਿਲਾਂ ਜ਼ਮੀਨ ਟੈਸਟ ਕਰਾਉਣਾ ਕਿ ਉੱਥੇ ਕੀ ਹੋ ਸਕਦਾ।
ਹਾਂ, ਜ਼ਮੀਨ ਟੈਸਟ ਕਰਨੀ ਚਾਹੀਦੀ ਆ ਕੀ ਹੋ ਸਕਦਾ ਵਾ।
ਠੀਕ ਆ, ਉਸ ਤੋਂ ਬਾਅਦ ਕਿੰਨੇ ਕੁ ਬੂਟੇ?
ਵੀ ਛੋਟੇ ਤੋਂ ਛੋਟੇ ਇੱਕ ਵਾਰੀ ਤੁਸੀਂ ਸ਼ੁਰੂ ਕਰੋ, ਪਰ ਇਹਦਾ ਜਿਹੜੀ ਨਾਖ ਆ ਇਹਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਇਹਨੇ ਫਲ ਲੇਟ ਦੇਣਾ ਵਾ, ਵੀ ਪੰਜ ਛੇ ਸਾਲ ਦਾ, ਵੀ ਆਪਣੇ ਦੇਖੋ ਵੀ ਇਨਕਮ ਸੋਰਸਿਸ ਕੀ ਆ,
ਦੋ, ਚਾਰ, ਪੰਜ, ਸੱਤ। ਹਾਂ ਹਾਂ, ਇਹ ਇਹ ਬਹੁਤ ਕਾਊਂਟ ਕਰਨ ਵਾਲੀ ਚੀਜ਼ ਆ ਨਾ ਕਿ ਜੇ ਹੁਣ ਤੁਸੀਂ ਕਹਿੰਦੇ ਹੋ ਕਿ ਪੰਜ ਸੱਤ ਸਾਲ ਇਹਨੇ ਆਪਾਂ ਨੂੰ ਕੁਛ ਕੋਈ ਇਹਨੇ ਨਹੀਂ ਦੇਣਾ।
ਹਾਂ ਕਿ ਨਹੀਂ, ਕੋਈ ਫਲ ਨਹੀਂ ਦੇਣਾ। ਪਰ ਇਹਦੇ ਵਿੱਚ ਜਿਹੜਾ ਨਾਖ ਲੱਗੀ ਆ, ਇਹਦੇ 'ਚ ਦੋ ਤਿੰਨ ਸਾਲ ਤੁਸੀਂ ਪਹਿਲੋਂ ਆਪਣੇ ਦਾਲਾਂ ਚਾਹੇ ਹਲਦੀ ਲਾ ਲਈਏ, ਕਿਉਂਕਿ ਇਹ ਬਾਈ ਫੁੱਟ ਬਾਈ ਤੇ ਲੱਗਣੀ ਆ।
ਹਾਂ, ਅੱਛਾ ਜੀ, ਆ ਦਿਖਾ ਲਿਓ।
ਤੇ ਜੇ ਤੁਸੀਂ ਜਿਗ ਜੈਗ ਤੇ ਲਾਉਂਦੇ ਆ,
ਹਾਂਜੀ, ਦਿਖਾ ਲਿਓ। ਆ ਦੇਖੋ, ਬਾਈ ਬਾਈ ਫੁੱਟ ਤੇ ਲੱਗਾ ਆ, ਬਾਈ ਫੁੱਟ ਐ ਨੂੰ, ਬਾਈ ਫੁੱਟ ਆਉ ਨੂੰ।
ਇਹ ਬਾਈ ਫੁੱਟ ਤੇ ਆ, ਇਹ ਬਾਈ ਫੁੱਟ ਹੀ ਦੂਜੇ ਪਾਸੇ ਨੂੰ।
ਅੱਛਾ, ਠੀਕ ਆ।
ਤੇ ਪਰ ਜਿਹੜਾ ਹੁਣ ਮੈਂ ਜਿਹੜੀ ਅਸੀਂ ਲਾ ਰਹੇ ਆ ਨਾਖਾਂ, ਉਹ ਅਸੀਂ ਲਾ ਰਹੇ ਪੰਦਰਾਂ ਬਾਈ ਬਾਈ ਤੇ ਜਿਗ ਜੈਗ ਤੇ।
ਹਾਂਜੀ, ਅੱਛਾ ਜੀ, ਜ਼ਿਗ ਜ਼ੈਗ ਤਰੀਕੇ ਨਾਲ।
ਹਾਂ, ਜਿਗ ਜੈਗ ਤੇ ਵੀ ਇੱਕ ਬੂਟਾ ਦੂਜੇ ਬੂਟੇ ਨੂੰ ਸਿੱਧਾ ਨਹੀਂ ਹੋਣਾ।
ਠੀਕ ਹੈ ਜੀ,
ਤੇ ਉਹ ਅਸੀਂ ਲਾਉਂਦੇ ਪੰਦਰਾਂ ਫੁੱਟ ਲਾਈਨ ਤੋਂ ਲਾਈਨ ਤੇ ਬੂਟੇ ਦਾ ਬੂਟਾ ਬਾਈ ਫੁੱਟ।
ਠੀਕ ਆ। ਇੱਕ ਤੁਸੀਂ ਹਲਦੀ ਦੀ ਜਿਹੜੀ ਫਸਲ ਆ, ਜਾਣੀ ਇਹਦੇ ਵਿੱਚ ਲਾ ਕੇ ਓਨਾ ਚਿਰ ਤੁਸੀਂ ਲੈ ਸਕਦੇ ਆ।
ਹਲਦੀ ਦੀ ਫਸਲ, ਹਾਂ, ਦੋ ਤਿੰਨ ਸਾਲ ਦੇ ਵਿੱਚ ਹਲਦੀ ਵੀ, ਪਹਿਲੇ ਸਾਲ ਕਣਕ ਵੀ ਲੈ ਸਕਦੇ ਆ।
ਹਾਂਜੀ
ਤੇ ਜਿਹੜੀਆਂ ਛੋਟੀਆਂ ਫਸਲਾਂ ਰਹਿ ਜਾਂਦੀਆਂ, ਜੇ ਆਪਾਂ ਕਹੀਏ ਕਮਾਦ ਲੈਣਾ ਚਾਹੇ ਝੋਨਾ ਲੈਣਾ, ਉਹ ਨਹੀਂ ਹੋ ਸਕਦਾ।
ਹਾਂਜੀ, ਉਹ ਨਹੀਂ ਹੋ ਸਕਦਾ।
ਦਾਲਾਂ ਤੇ ਹਲਦੀ ਇਹ ਚੀਜ਼ਾਂ ਹੋ ਸਕਦੀਆਂ।
ਹਾਂ, ਇਹਨਾਂ ਚੀਜ਼ਾਂ ਦਾ ਵੀ ਖਿਆਲ ਰੱਖਿਓ। ਆਹ ਜਿਹੜੇ ਹੁਣ ਡੰਡੇ ਖੜੇ ਦੇਖ ਰਹੇ ਆ, ਇਹ ਅਸਲ 'ਚ ਪਨੀਰੀ ਆ, ਇਹ ਇਹ ਡੰਡੇ ਨਹੀਂ ਹੈਗੇ, ਇਹ ਪਨੀਰੀ ਆ।
ਇਹ ਅਗਲੇ ਸਾਲ ਪੁੱਟ ਕੇ ਇਹਨੂੰ ਖੱਤੇ 'ਚ ਆਪਾਂ ਲਾਵਾਂਗੇ।
ਹਾਂ, ਅਗਲੇ ਸਾਲ ਪੁੱਟ ਕੇ ਇਹਨੂੰ ਬਾਈ ਇੱਧਰ ਨੂੰ ਬਾਈ ਤੇ ਇੱਧਰ ਨੂੰ ਪੰਦਰਾਂ, ਕਹਿ ਲਓ ਜ਼ਿਗ ਜ਼ੈਗ ਤਰੀਕੇ ਨਾਲ, ਹਨਾ, ਤੇ ਵੀ ਜਿੱਦਾਂ ਇੱਦਾਂ ਇਸ ਤਰ੍ਹਾਂ ਬਾਈ ਤੇ ਇੱਧਰ ਨੂੰ ਪੰਦਰਾਂ ਫੁੱਟ ਦੀ ਦੂਰੀ ਤੇ ਜ਼ਿਗ ਜ਼ੈਗ ਤਰੀਕੇ ਨਾਲ ਲੱਗ ਕੇ ਤੇ ਉਹ ਇਹਨਾਂ ਨੇ ਲਾ ਦੇਣੀ ਆ।
ਹਾਂ, ਬਾਈ ਬਾਈ ਪੰਦਰਾਂ ਦੇ, ਹਾਂ, ਜਿਗ ਜੈਗ ਤੇ ਲਾਉਣੀ ਆ ਅਸੀਂ। ਇਹ ਪੰਦਰਾਂ ਫੁੱਟ ਤੇ ਜਿਗ ਜੈਗ ਤੇ ਲਾਉਣੀ ਆ, ਹਾਂ। ਤੇ ਇਹਦੇ ਵਿੱਚ ਕਿਉਂਕਿ ਵੀ ਜਿਹੜੇ ਤੁਹਾਡੇ ਠੇਕੇਦਾਰ ਆਉਂਦੇ ਆ, ਉਹ ਤੁਹਾਡੇ ਪਲਾਂਟ ਦੇ ਹਿਸਾਬ ਨਾਲ ਤੁਹਾਨੂੰ ਠੇਕਾ ਦਿੰਦੇ ਆ ਵੀ ਕਿੰਨੇ ਮੁੱਢ ਕਹਿੰਦੇ ਇੱਥੇ ਪੰਜਾਬੀ ਲੈਂਗੁਏਜ 'ਚ।
ਸੋ ਹਾਂ, ਅੱਛਾ ਜੀ, ਹਾਂ, ਅੱਛਾ ਜੀ,
ਤੇ ਜੇ ਆਪਾਂ ਬਾਈ ਬਾਈ ਫੁੱਟ ਤੇ ਲਾਉਂਦੇ, ਬੂਟੇ ਘੱਟ ਲੱਗਦੇ ਆ, ਤੇ ਜਿਗ ਜੈਗ ਤੇ ਇਹਦੇ ਬੂਟੇ ਵੱਧ ਜਾਂਦੇ ਆ ਕਿੱਲੇ ਏਕੜ ਚ ਲਾਇਆ ਜਾਵੇ ਤਾਂ, ਕਿਉਂਕਿ ਉਹਦੀ ਲਾਈਨ ਦਾ ਡਿਸਟੈਂਸ ਘੱਟ ਗਿਆ।
ਅੱਛਾ ਜੀ, ਠੀਕ ਆ। ਕੀ ਠੇਕਾ ਵੈਸੇ ਇਹਦਾ ਚੱਲਦਾ ਆ, ਨਾਖ ਦਾ ਕੀ ਠੇਕਾ ਚੱਲਦਾ
ਤਾਂ ਜੇ ਮੈਂ ਗਲਤ ਨਾ ਹੋਵਾਂ ਤੇ ਜਿਹੜਾ ਪੂਰਾ ਮੈਚਿਓਰ ਨਾਖ ਹੈਗੀ ਆ, ਜਿਹੜੇ ਮੈਨੂੰ ਇਨਕੁਆਇਰੀ ਮਾੜੀ ਮੋਟੀ ਆਈ ਆ ਟੈਲੀਫੋਨ ਨੰਬਰ ਸਾਰੇ ਏਰੀਏ 'ਚੋਂ ਜਿਹੜੇ ਮੁੰਡੇ ਕਰਦੇ ਇੱਕ ਦੂਜੇ ਦੇ ਨਾਲ ਸਾਡਾ ਸੰਪਰਕ ਆ, ਉਹ ਤਿੰਨ ਲੱਖ ਤੋਂ ਉੱਤੇ ਚੱਲ ਜਾਂਦਾ ਠੇਕਾ ਇਹਦਾ, ਇੱਕ ਏਕੜ ਦਾ, ਜਿਹੜਾ ਪੂਰਾ ਫੁੱਲ ਮੈਚਿਓਰ ਹੋ ਗਿਆ ਬਾਗ।
ਜੀ? ਹੂੰ, ਇੱਕ ਏਕੜ ਦਾ। ਹੂੰ,
ਪਹਿਲੇ ਜੇ ਪੰਜਵੇਂ ਸਾਲ ਹੀ ਕਹੋ ਤਿੰਨ ਲੱਖ ਮਿਲਣਾ, ਉਹ ਨਹੀਂ ਮਿਲਣਾ। ਜਦੋਂ ਦਸ ਸਾਲ ਤੋਂ ਉੱਤੇ ਬਾਗ ਹੋ ਜਾਂਦਾ ਵਾ, ਫਿਰ ਤਿੰਨ ਲੱਖ ਦੇ ਲਾਗੇ ਛਾਗੇ।
ਇਹਦੀ ਕੰਟਾਈ ਸ਼ੰਗਾਈ ਵੀ ਕਰਨੀ ਆਪਾਂ?
ਹਾਂ, ਹੁਣ ਜਨਵਰੀ ਵਿੱਚ ਹੁਣ ਸਾਰੇ ਪੱਤੇ ਝੜ ਗਏ ਆ।
ਅੱਛਾ ਜੀ,
ਇਹ ਜਿਹੜੀਆਂ ਜ਼ਿਆਦਾ ਫਲ ਨਾਲ ਟਾਹਣੀਆਂ ਟੁੱਟ ਜਾਂਦੀਆਂ ਵਾ ਉਹਨਾਂ ਨੂੰ, ਜਾਂ ਜਿਹੜੀ ਕੋਈ ਵਾਧੀ ਸਿਟੀ ਸਾਈਡ ਨੂੰ ਜ਼ਿਆਦਾ ਜਾਂਦੀ ਆ ਵੀ ਸਾਨੂੰ ਕੋਈ ਰੁਕਾਵਟ ਪਊਗੀ, ਉਹਦੀ ਕਾਂਟ ਛਾਂਟ ਹਰੇਕ ਸਾਲ ਤੁਹਾਨੂੰ ਕਰਨੀ ਪੈਂਦੀ ਆ।
ਠੀਕ ਹੈ। ਲਾਏ ਆ, ਇਹਦੀ ਕੋਈ ਕਿਸਮ ਵੀ ਹੈ ਨਾਖ ਦੀ?
ਇਹ ਹੈਗੀ ਪੱਥਰ ਨਾਖ ਆ, ਕਿ ਇਹ ਪੱਥਰ ਨਾਖ ਦੀ ਆਪਣੇ ਏਰੀਏ 'ਚ ਸਾਰੇ ਤੋਂ ਵਧੀਆ ਹੁੰਦੀ ਆ।
ਅੱਛਾ, ਇਹ ਇਹ ਤਾਂ ਹੋ ਗਈ ਸਾਡਾ ਏਰੀਆ ਜਿਹੜਾ ਇਹ Shahkot ਦਾ ਏਰੀਆ ਇੱਥੇ ਹੋ ਗਈ ਹੈ ਨਾ।
ਹਾਂਜੀ ਹਾਂਜੀ
ਇੱਕ ਮੈਨੂੰ ਇਹ ਦੱਸ ਦਿਓ ਕਿ ਇਹ ਜਿਹੜੀ ਆਪਣੀ ਇਹਦੀ ਆਪਾਂ ਮਾਰਕੀਟਿੰਗ ਜਿਹੜੀ ਆ ਉਹ ਕਿੱਥੇ ਆ?
ਹਾਂ ਹਾਂ
ਕੁਐਸਚਨ ਬਹੁਤ ਵੱਡਾ ਇਹ ਹੁੰਦਾ ਵੀ ਮਾਰਕੀਟਿੰਗ ਇਹ ਵੇਚਣੀ ਕਿੱਥੇ ਆ?
ਹਾਂ ਜਿਹੜੀ ਹਾਂ ਵੇਚਣੀ ਜਿਹੜੀ ਆ ਮਾਰਕੀਟ ਜਿਹੜੀ ਆਪਣੇ ਪੰਜਾਬ ਵਿੱਚ ਇਹਦੀ ਖਪਤ ਬਹੁਤ ਘੱਟ ਵਾ, ਬਹੁਤ ਘੱਟ ਆ, ਨਾ ਮਾਤਰੀ ਆ, ਥੋੜ੍ਹਾ ਫਰੂਟ ਸਖਤ ਕਰਕੇ।
ਹੂੰ
ਪਰ ਇਹ ਜ਼ਿਆਦਾ ਦਿੱਲੀ ਸਾਈਡ, ਆਜ਼ਾਦ ਮੰਡੀ, ਕਲਕੱਤੇ ਅਤੇ ਜਿੰਨਾ ਵੀ ਇਹਦੇ ਸਾਊਥ ਵਿੱਚ, ਚਾਹੇ ਬੰਬੇ ਸਾਈਡ 'ਤੇ ਲਾ ਲਓ, ਜਿੰਨੇ ਵੀ ਸੀ ਸਾਈਡ 'ਤੇ ਸਿਟੀਆਂ ਵਾ, ਉੱਥੇ ਜ਼ਿਆਦਾ ਇਹ ਜਾਂਦੀ ਆ। ਪਲੱਸ ਜਿੱਦਾਂ ਆਪਣੇ ਲੋਹੜੀ 'ਤੇ ਗੰਨਾ ਚੱਲਦਾ ਵਾ, ਵੀ ਆਪਾਂ ਕਹਿਣਾ ਲੋਹੜੀ ਤੇ ਗੰਨਾ ਤੇ ਰਸ ਵਾਲੇ ਚੌਲ ਆਪਾਂ ਬਣਾਉਣੇ ਆ। ਉਹਨਾਂ ਦਿਨਾਂ 'ਚ ਜਦੋਂ ਇਹ ਨਾਖ ਤਿਆਰ ਹੁੰਦੀ ਆ, ਉਹ ਉਹਨਾਂ ਦਿਨਾਂ 'ਚ ਮੰਦਿਰ ਵਿੱਚ ਵੀ ਇਹਨੂੰ ਚੜਾਇਆ ਜਾਂਦਾ ਵਾ।
ਹੂੰ
ਇਹ ਤਕਰੀਬਨ ਸਾਰੀ ਜਿੰਨੀ ਵੀ ਨਾਖ ਆ ਤੇ ਆਪਣੇ ਨਾਲੋਂ ਜ਼ਿਆਦਾ ਅੰਮ੍ਰਿਤਸਰ ਵਿੱਚ ਜ਼ਿਆਦੀ ਆ ਤੇ ਸਾਰੇ ਕਲਕੱਤੇ ਜ਼ਿਆਦਾ ਲਿਜਾਂਦੇ ਆ।
ਅੱਛਾ ਜੀ।
ਜੇ ਇਹਨੂੰ ਫਲ ਲੇਟ ਆਉਂਦਾ ਵਾ, ਇਸ ਪਲਾਂਟ ਦੀ ਉਮਰ ਵੀ ਬਹੁਤ ਲੰਮੀ ਆ।
ਹੂੰ
ਇੱਕ ਵਾਰੀ ਤੁਸੀਂ ਲਾ ਲਿਆ ਸੱਤਰ ਅੱਸੀ ਸਾਲ ਅੱਖਾਂ ਮਟੀਰ ਕੇ ਇਹਦਾ ਤੁਸੀਂ ਫਰੂਟ ਲੈ ਸਕਦੇ ਇਹ ਤੋਂ।
ਉਹ ਹੂੰ
ਇਹ ਇੱਕ ਜਾਂ ਦੋ ਚਾਰ ਪੰਜ ਦਸ ਸਾਲ ਦਾ ਬੂਟਾ ਨੀਗਾ, ਇਹ ਸੱਤਰ ਅੱਸੀ ਸਾਲ ਕਾਫੀ ਉਮਰ ਲੰਮੀ ਆ।
ਬਹੁਤ ਲੰਮੀ ਉਮਰ।
ਕਹਿੰਦੇ ਬਾਬਾ ਲਾਵਾ ਬਾਬਾ ਲਾਵੇ ਤੇ ਪੋਤਾ ਖਾਏ, ਉਹ ਗੱਲ ਵਾ ਇਸ ਫਰੂਟ ਦੀ।
ਹੂੰ ਨਾਲ ਇਹ ਤੁਹਾਨੂੰ ਦੱਸ ਦਈਏ ਵੀ ਜਦੋਂ ਵੀ ਕੋਈ ਤੁਸੀਂ ਐਕਸਪੈਰੀਮੈਂਟ ਕਰਨਾ, ਆਪਾਂ ਬਾਰ-ਬਾਰ ਇਹੀ ਗੱਲ PR Panjab ਤੇ ਕਹਿੰਦੇ ਆ ਕਿ ਉਹਨੂੰ ਛੋਟੇ ਪੱਧਰ ਤੇ ਕਰੋ ਔਰ ਦੂਸਰੀ ਗੱਲ ਇਹਨੂੰ ਸਿੱਖ ਕੇ ਕਰੋ। ਸਿੱਖਣਾ ਬਹੁਤ ਜ਼ਰੂਰੀ ਆ। ਬਿਨਾਂ ਸਿੱਖੇ, ਬਿਨਾਂ ਕੋਈ ਟ੍ਰੇਨਿੰਗ ਲਏ ਤੁਸੀਂ ਜਿਹੜਾ ਕੰਮ ਕਰਦੇ ਆ, ਉਹ ਉਹ 'ਚ ਤੁਸੀਂ ਖਤਾ ਖਾ ਸਕਦੇ ਆ ਤੇ ਨੁਕਸਾਨ ਹੋ ਸਕਦਾ।
ਜਿਹੜਾ ਆਪਾਂ ਕਹਿੰਦੇ ਜਿਹੜੇ ਬਾਗਬਾਨੀ ਵਿਭਾਗ ਹਰੇਕ ਸ਼ਹਿਰ ਦੇ ਵਿੱਚ ਹੀ ਆ, ਪੰਜਾਬ ਗੌਰਮੈਂਟ ਵੱਲੋਂ ਰਿਕਮੈਂਡਡ, ਉਹ ਤੁਹਾਡੇ ਨਾਲ ਅਪਰੋਚ ਕਰਦੇ ਆ, ਉਹਨਾਂ ਦੀ ਗਾਈਡੈਂਸ ਜ਼ਰੂਰ ਲਵੋ, ਹੈ ਕਿ ਨਹੀਂ।
ਹਾਂਜੀ ਜੀ, ਓਕੇ।
ਉਹਨਾਂ ਦੀ ਗਾਈਡੈਂਸ ਵੀ ਇਸ ਏਰੀਆ 'ਚ ਉਹਨਾਂ ਨੂੰ ਜ਼ਿਆਦਾ ਆਪਣੇ ਨਾਲੋਂ ਜ਼ਿਆਦਾ ਪਤਾ ਵਾ, ਅਤੇ ਉਹਨਾਂ ਗਾਈਡੈਂਸ ਲੈ ਕੇ ਅਤੇ ਫਿਰ ਹੀ ਆਪਾਂ ਨੂੰ ਕੋਈ ਨਾ ਕੋਈ ਪਾਸੇ ਕਦਮ ਚੁੱਕਣਾ ਚਾਹੀਦਾ।
ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਲਾਈਕ ਵਾਲਾ ਬਟਨ ਦੱਬ ਕੇ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਧੰਨਵਾਦ ਜੀ।
ਗੋਲੀ ਗੋਲੀ ਇੱਕ ਮਿੰਟ ਤੁਹਾਡਾ ਮੈਂ ਹੋਰ ਲੈਣਾ ਵਾ।
ਹਾਂਜੀ ਹਾਂਜੀ ਹਾਂਜੀ
ਜਿੰਨੇ ਵੀ ਸਬਸਕ੍ਰਾਈਬਰ ਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਸ ਜੇ ਨੌਜਵਾਨ ਆਪਣੀ ਖੇਤੀਬਾੜੀ ਲਈ ਕੰਮ ਕਰ ਰਿਹਾ ਵਾ ਤੇ ਆਪਣਾ ਵੀ ਫਰਜ਼ ਬਣਦਾ ਵਾ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਈਏ ਤੇ ਆਉਣ ਵਾਲੇ ਟਾਈਮ ਵਿੱਚ ਆਪਾਂ ਨੂੰ ਸਹੀ ਇਨਫੋਰਮੇਸ਼ਨ ਦਿੰਦੇ ਰਹਿਣ।
ਹਾਂਜੀ ਜੀ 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 ਜੀ
ਇਹ ਜਿਹੜੀ ਇਸ ਸਹੀ ਇਨਫੋਰਮੇਸ਼ਨ ਦਿੰਦਾ, ਸਾਡਾ ਫਰਜ਼ ਬਣਦਾ ਸਪੋਰਟ ਕਰੀਏ।
ਜੀ
ਇੱਦਾਂ ਨਾ ਵੀ ਇਹ ਵਿਚਾਰਾ ਨੌਜਵਾਨ ਜੇ ਚੱਲਿਆ ਤੇ ਪੂਰਾ ਇੱਕ ਮੀਲ ਤੁਰ ਵੀ ਨਾ ਸਕੇ, ਉਦੋਂ ਪਹਿਲਾਂ ਹੀ ਖੜੋ ਜਾਵੇ, ਤਾਂ ਆਪਾਂ ਇਹਨੂੰ ਪੂਰਾ ਘੋੜੇ ਵਾਂਗੂ ਭੱਜਦਾ ਦੇਖਣਾ ਚਾਹੁੰਦੇ ਹਾਂ ਵੀ ਆਪਣੀ ਜਿੰਨੀ ਵੀ ਸਪੋਰਟ ਕਰਦਾ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੀਏ ਤਾਂ ਕਿ ਚੈਨਲ ਆਪਣੇ ਸਹਿਯੋਗ ਦੇ ਨਾਲ ਹੀ ਚੱਲਣਾ ਵਾ।
ਹਾਂਜੀ ਜੀ, ਸ਼ੁਕਰੀਆ
ਇਕੱਲਾ ਆਦਮੀ ਕੋਈ ਵੀ ਕਿਸੇ ਕੰਮ 'ਚ ਕਾਮਯਾਬ ਨਹੀਂ ਹੋ ਸਕਦਾ, ਉਹਨੂੰ ਟੀਮ ਵਰਕ ਆ।
ਜੀ।
ਅਤੇ ਜ਼ਿਆਦਾ ਗੋਲਡੀ ਜੀ ਉਹਨਾਂ ਦੇ ਛੋਟੇ ਭਾਈ ਵੀ ਨਾਲ ਆਏ ਆ, ਦਾਸ ਇਹਨਾਂ ਦਾ ਵੀ ਧੰਨਵਾਦ ਕਰਦਾ ਵੀ ਜਿਹੜੇ ਆਪਦੇ ਵੱਡੇ ਭਰਾ ਨੂੰ ਪੂਰਾ ਸਹਿਯੋਗ ਦੇ ਕੇ ਇਸ ਚੈਨਲ ਨੂੰ ਕਾਮਯਾਬ ਕਰਨ ਵਿੱਚ ਆਪਣਾ ਯੋਗਦਾਨ ਪਾ ਰਹੇ ਹੋ। ਅਤੇ ਸਭ ਤੋਂ ਜ਼ਿਆਦਾ ਸਾਨੂੰ ਸਹਿਯੋਗ ਆ ਤੁਹਾਡੇ ਪਿਆਰ ਦੀ, ਇਸ ਨੂੰ ਸਬਸਕ੍ਰਾਈਬ ਕਰਕੇ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡਾ ਸਾਰਿਆਂ ਦਾ ਇਸ ਵੀਡੀਓ ਦੇਖਣ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।